ਜਿਹੜੇ ਕਹਿੰਦੇ ਨੇ ਲਹਿੰਦੇ ਪੰਜਾਬ ਵਾਲੇ ਅਤੇ ਚੜ੍ਹਦੇ ਪੰਜਾਬ ਵਾਲੇ ਇੱਕ ਹੈ, nasirdhillon ਵਰਗੇ, ਉਹਨਾਂ ਦੀ ਕਰਤੂਤ ਦੇਖ ਲਓ। ਇਹ ਹੈ nasirdhillon Pakistan ਦਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਰੰਡੀ ਰੋਣਾ ਰੋਂਦਾ ਹੈਗਾ ਕਿ ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ ਸਾਡੇ ਭਾਈ ਭਾਈ ਨੇ। ਆਹ ਭਾਈਚਾਰਾ ਦੇਖ ਲਓ ਹੁਣ ਇਹਦਾ। ਜਿਹੜੇ ਟਾਈਮ ਪੰਜਾਬ ਦੇ ਉੱਤੇ ਅਟੈਕ ਹੋ ਰਹੇ ਸੀਗੇ, ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ 'ਤੇ ਅਟੈਕ ਹੋ ਰਹੀ, ਉਸ ਟਾਈਮ ਇਹਨੇ ਇਹ ਪੋਸਟ ਪਾਈ ਸੀਗੀ ਉਰਦੂ ਜ਼ਬਾਨ ਦੇ ਵਿੱਚ। ਬਾਕੀ ਸਾਰੀਆਂ ਪੋਸਟਾਂ ਇਹਦੀਆਂ ਇੰਗਲਿਸ਼ ਦੇ ਵਿੱਚ ਲਿਖੀਆਂ ਹੋਈਆਂ ਨੇ, ਪੰਜਾਬੀ ਦੇ ਵਿੱਚ ਲਿਖੀਆਂ ਹੋਈਆਂ ਨੇ, ਪਰ ਸਪੈਸ਼ਲੀ ਇਹਨੇ ਆਹ ਪੋਸਟ ਪਾਈ ਸੀ ਅੱਜ ਤੋਂ ਚਾਰ ਦਿਨ ਪਹਿਲਾਂ ਆਪਦੀ ਉਰਦੂ ਜ਼ਬਾਨ ਦੇ ਵਿੱਚ। ਮੈਂ ਕਨਵਰਟ ਕਰਕੇ ਦਿਖਾਉਣਾ ਇਹਨੇ ਕੀ ਲਿਖਿਆ ਸੀਗਾ। ਇੱਕ ਪਾਸੇ ਤਾਂ ਅਸੀਂ ਆਪਦੀ ਆਰਮੀ ਨੂੰ ਭੰਡੀ ਜਾਂਦੇ ਹਾਂ ਕਿ ਕਹੀ ਜਾਂਦੇ ਜੰਗ ਨਹੀਂ ਹੋਣੀ ਚਾਹੀਦੀ, ਜੰਗ ਨਹੀਂ ਹੋਣੀ ਚਾਹੀਦੀ। ਇਹ ਲਿਖਦਾ ਜਿੱਤ ਨੇੜੇ ਆ, ਪਾਕਿਸਤਾਨ ਜਿੰਦਾਬਾਦ, ਪਾਕਿਸਤਾਨ ਦੀ ਫੌਜ ਜਿੰਦਾਬਾਦ। ਉਦੋਂ ਬਾਅਦ ਪੰਜਾਬੀਆਂ ਨੇ ਇਹਦੇ ਕਮੈਂਟਾਂ ਦੇ ਵਿੱਚ ਦੇਖੋ ਕੀ ਕੁਛ ਲਿਖਿਆ। ਇਹਦੇ ਤੋਂ ਉਮੀਦ ਨਹੀਂ ਸੀ ਇੰਨੀ ਵੀ ਇਹ ਇੰਨੀ ਘਟੀਆ ਹਰਕਤ ਕਰੂਗਾ। ਜੇ ਇਹ ਪੰਜਾਬ ਦਾ ਭਲਾ ਚਾਹੁੰਦਾ ਹੈ ਤੇ ਆਪਦੀ ਆਰਮੀ ਨੂੰ ਜਿੰਦਾਬਾਦ ਕਿਵੇਂ ਕਹਿ ਸਕਦੇ, ਜਿਹੜੀ ਆਰਮੀ ਸਾਡੇ ਉੱਤੇ ਹਮਲੇ ਕਰ ਰਹੀ ਹੈ, ਐਡੇ ਐਡੇ ਤਕੜੇ ਹਮਲੇ ਕਰਤੇ ਆ। ਕੱਲ੍ਹ ਰਾਤ ਹੀ ਪੁੰਛ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਤਿੰਨ ਗੁਰਦੁਆਰਿਆਂ ਦੇ ਉੱਤੇ ਹਮਲਾ ਕਰਤਾ ਹੈ ਪਾਕਿਸਤਾਨੀ ਆਰਮੀ ਨੇ। ਕਿੱਦਾਂ ਜਿੰਦਾਬਾਦ ਹੋ ਸਕਦੀ ਹੈ? ਟੈਰਰਿਸਟ ਪਾਲਦੇ ਨੇ ਇਹ। ਇੰਟਰਨੈਸ਼ਨਲ ਮੀਡੀਆ ਦੇ ਉੱਤੇ ਨਿਊਜ਼ ਦੇ ਵਿੱਚ ਵੀ ਆਪਾਂ ਸ਼ੋਅ ਕਰ ਚੁੱਕੇ ਹਾਂ ਕਿ ਟੈਰਰਿਸਟ ਅਤੇ ਆਰਮੀ ਮਿਲੀ ਹੋਈ ਹੈ, ਦੋਨੇ ਇਕੱਠੇ ਨੇ, ਇਹਨਾਂ ਦੇ ਜਨਾਜ਼ਿਆਂ ਦੇ ਉੱਤੇ ਵੀ ਜਾਂਦੇ ਨੇ। ਦੂਸਰੀ ਗੱਲ, ਸਾਡੇ ਪੰਜਾਬ ਦੇ ਵਿੱਚ ਰਹਿ ਰਹੇ ਸਿੰਗਰ, ਐਕਟਰ, ਪਤਾ ਨਹੀਂ ਕੀ ਹੋ ਗਿਆ ਉਹਨਾਂ ਨੂੰ, ਸੁੱਤੇ ਪਏ ਨੇ। ਪਰਲੇ ਪਾਸੇ ਸਾਰੇ ਐਕਟਰ ਪੰਜਾਬ ਦੇ, ਸਾਰੇ ਸਿੰਗਰ ਆਪਦੀ ਆਰਮੀ ਨੂੰ ਸਪੋਰਟ ਕਰ ਰਹੇ ਨੇ। ਇੱਥੋਂ ਤੱਕ ਕਿ ਆਹ nasirdhillon ਵਰਗੇ ਵੀ ਜਿਹੜੇ ਕਹਿੰਦੇ ਸੀ ਲਹਿੰਦਾ ਪੰਜਾਬ ਚੜ੍ਹਦਾ ਪੰਜਾਬ ਇੱਕ ਹੈ, ਚੜ੍ਹਦੇ ਪੰਜਾਬ ਵਾਲੇ ਸਾਡੇ ਭਾਈ ਨੇ, ਉਹ ਵੀ ਆਪਦੀ ਆਰਮੀ ਨੂੰ ਸਪੋਰਟ ਕਰ ਰਹੇ ਨੇ। ਇੱਥੋਂ ਸਿੱਧ ਹੁੰਦਾ ਕਿ ਭਾਈ ਇਹ ਕਿਸੇ ਦੇ ਸਕੇ ਨਹੀਂ ਹੈ। ਇਹ ਸਾਡੇ ਵਾਲੇ ਪਤਾ ਨਹੀਂ ਕੀ ਦਿਮਾਗ 'ਚ ਵੜਿਆ ਹੋਇਆ ਉਹਨਾਂ ਦੇ, ਸਮਝ ਨਹੀਂ ਆਉਂਦਾ। ਇੱਕ ਪੋਸਟ ਤੱਕ ਨਹੀਂ ਪਾਈ ਜਾਂਦੀ ਸਾਡੇ ਵਾਲਿਆਂ ਤੋਂ, ਪਤਾ ਨਹੀਂ ਕੀ ਡਰਦੇ ਆ ਇਹ, ਜਾਂ ਫੋਲੋਅਰ ਘੱਟ ਜਾਣਗੇ। ਸਿਰਫ ਫੋਲੋਅਰਾਂ ਦੇ ਚੱਕਰ ਵੱਧ ਤੋਂ ਵੱਧ ਕੀ ਹੋਊਗਾ, ਪਾਕਿਸਤਾਨ ਵਾਲੇ ਅਨਫੋਲੋ ਕਰ ਦੇਣਗੇ, ਪਰ ਆਪਦੀ ਜ਼ਮੀਰ ਤਾਂ ਜਾਗਦੀ ਰੱਖੋ ਨਾ।